ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ Guruadwara Rada Sahib ਜੀ ਦੇ। ਤੇ ਬਹੁਤ ਕਰਮ ਵਾਲੀ ਧਰਤੀ ਆ। ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ ਬਹੁਤ ਕਰਨੀ ਵਾਲੇ ਸੰਤ ਹੋਏ ਨੇ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਗੁਰਦੁਆਰਾ ਸਾਹਿਬ ਦੇ ਅੰਦਰ, ਦਿਖਾਉਂਦੇ ਆ, ਦਰਸ਼ਨ ਕਰਾਉਣੇ ਆ ਤੁਹਾਨੂੰ ਪੂਰੇ ਗੁਰਦੁਆਰਾ ਸਾਹਿਬ ਦੇ।
ਲੈ ਕੇ ਚੱਲਦੇ ਆ ਅੰਦਰ, ਆਇਓ। ਪਾਰਕਿੰਗ ਪਾ ਕੇ
ਇਮਾਰਤ ਵੀ ਕੁਛ ਹੁਣ ਨਵੀਂ ਬਣੀ ਆ।
ਤੁਹਾਨੂੰ ਕਰਾਉਣੇ ਦਰਸ਼ਨ।
ਪਹਿਲਾਂ ਆਪਾਂ ਵੀਡੀਓ ਪਾਈ ਹੋਈ ਆ, ਉਸ ਤੋਂ ਬਾਅਦ ਕਾਫੀ ਕੁਝ ਚੇਂਜ ਹੋ ਗਿਆ।
ਆਹ ਦੇਖ ਲਓ, ਸੰਡੇ ਕਰਕੇ ਰਸ਼ ਆਹ ਦੇਖ ਲਓ, ਆਪਣੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਥੇ ਅੰਦਰ ਜ਼ਮੀਨ ਹੈਗੀ ਆ, ਇਹ ਤਾਂ ਖੇਤੀ ਹੁੰਦੀ ਆ।
ਤੇ ਆਪਾਂ ਸਾਰਾ ਦਿਖਾਉਂਦੇ ਆ। ਦੇਖੋ ਪਾਰਕਿੰਗ ਆ, ਆਹ ਦੇਖੋ ਸਰੋਂ ਪਈ ਆ ਵੱਡੀ। ਗੁਰਦੁਆਰਾ ਸਾਹਿਬ ਜੀ ਕੋਲ ਜ਼ਮੀਨ ਵੀ ਹੈਗੀ ਆ ਤੇ ਖੇਤੀ ਆਪਦੀ ਹੁੰਦੀ ਆ।
ਦੇਖ ਲਓ, ਸਰੋਂ ਵੱਢੀ ਪਈ ਹੋਈ ਤੇ ਖੇਤੀ ਹੁੰਦੀ ਆ।
ਬਾਕੀ ਇਹਨਾਂ ਕੋਲ ਗਾਵਾਂ ਮੱਝਾਂ ਰੱਖੀਆਂ ਹੋਈਆਂ ਨੇ।
ਰਾੜਾ ਸਾਹਿਬ ਗੁਰਦੁਆਰਾ ਸਾਹਿਬ ਕੋਲ ਹੈਗੀ ਇੱਧਰ ਨਾਲ ਹੀ ਜ਼ਮੀਨ,
ਜੋ ਵੀ ਦੁੱਧ ਵਾ ਸਾਰਾ ਲੰਗਰ ਦੇ ਵਿੱਚ ਵਰਤਿਆ ਜਾਂਦਾ ਗੁਰਦੁਆਰਾ ਸਾਹਿਬ ਦੇ।
ਕਾਫੀ ਵੱਡੀ ਵੱਡੀ ਜਗ੍ਹਾ ਵਾ।
ਤੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਅੰਦਰ। ਆਹ ਦੇਖੋ ਗੱਡੀ ਬੜੀ ਸੋਹਣੀ ਲੱਗੀ, ਮੂਹਰੇ ਖੜੀ ਸੀ ਛੋਟੀ ਜੀ। ਤੇ ਇੱਧਰ ਉੱਧਰ ਜਾਣਾ ਬੈਠ ਕੇ ਆਪਾਂ ਛੋਟੇ ਮੋਟੇ ਕੰਮ ਲਈ ਬਹੁਤ ਵਧੀਆ ਵਾ। ਤੁਸੀਂ ਦੇਖ ਲਓ ਵੀ ਇਹ ਹੈਗੀ ਜੀ ਛੇ ਸੀਟਾਂ ਵਾਲੀ ਆ, ਖੁੱਲੀ ਓਪਨ ਆ ਨਾਲੇ। ਮੈਨੂੰ ਬੜੀ ਵਧੀਆ ਚੀਜ਼ ਲੱਗੀ ਇਹ। ਇਹ ਗੁਰਦੁਆਰਾ ਸਾਹਿਬ ਦੀ ਗੱਡੀ ਆ। ਤੋ ਆ ਜਾਓ, ਬਾਕੀ ਤੁਹਾਨੂੰ ਲੈ ਕੇ ਚੱਲਦੇ ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਵੀਡੀਓ ਨਾਲ ਬਣੇ ਰਹੋ। ਅੱਜ ਦੇਖੋ ਜੀ ਆਪਾਂ ਆ ਗਏ ਅੰਦਰ।
ਲਓ ਜੀ, ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰ,
ਵਾਹਿਗੁਰੂ ਵਾਹਿਗੁਰੂ। ਬਹੁਤ ਦੁਨੀਆ ਦੂਰੋਂ ਦੂਰੋਂ ਆਉਂਦੀ ਹੈ। ਬਹੁਤ ਕਰਮ ਵਾਲੀ ਧਰਤੀ ਹੈ ਜੀ।
ਟੇਕਦੇ ਮੱਥਾ ਤੇ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ।
ਅੱਗੇ ਨਾਲ ਕਾਫੀ ਕੁਝ ਚੇਂਜ ਕੀਤਾ ਇਹਨਾਂ ਨੇ। ਇੱਧਰ ਲੰਗਰ ਹਾਲ ਨਵਾਂ ਬਣ ਗਿਆ ਜੀ, ਤੇ ਹੋਰ ਵੀ ਇਮਾਰਤ ਕਾਫੀ, ਸਰੋਵਰ ਸਾਹਿਬ ਵੱਲ ਕਾਫੀ ਕੁਝ ਚੇਂਜ ਹੋਇਆ। ਆਹ ਦੇਖੋ, ਆਹ ਪਾਰਕਿੰਗ ਬਣਾਤੀ ਮੂਹਰੇ, ਲਾਈਟਾਂ ਲੂਟਾਂ ਲਾ ਤੀਆਂ, ਬਹੁਤ ਸੋਹਣੇ ਫੁੱਲ ਬੂਟੇ ਲਾਏ ਹੋਏ ਨੇ। ਦੇਖਣ ਤੋਂ ਤੁਹਾਨੂੰ ਪਤਾ ਲੱਗ ਜੂ। ਦੇਖੋ ਬਹੁਤ ਸੋਹਣਾ ਲੱਗਣ ਲੱਗ ਗਿਆ।
ਬੜਾ ਸੋਹਣਾ ਮਾਹੌਲ ਆ ਟਾਈਮ ਤੇ ਦੇਖੋ ਜੀ।
ਦੇਖੋ
ਮੈਂ ਪਹਿਲਾਂ ਵੀ ਵੀਡੀਓ ਪਾਈ ਹੋਈ ਆ, ਕਾਫੀ ਟਾਈਮ ਹੋ ਗਿਆ, ਸਾਲ ਹੋ ਗਿਆ ਉਹ।
ਬਹੁਤ ਦੁਨੀਆ ਆਉਂਦੀ ਜੀ ਇੱਥੇ ਸੇਵਾ ਕਰਨ।
ਹੁਣ ਕਾਫੀ ਕੁਛ ਬਹੁਤ ਸੋਹਣਾ ਬਣਾਤਾ।
ਕਹਿੰਦੇ ਹੁੰਦੇ ਜਿਹੜਾ ਬੰਦਾ ਇੱਥੇ ਸੇਵਾ ਕਰਨ ਲਈ ਆਉਂਦਾ ਉਹ ਤਰ ਜਾਂਦਾ ਬਈ। ਇਹ ਗੱਲ ਸੱਚੀ ਆ। ਇਹ ਚੀਜ਼ਾਂ ਤਾਂ ਮੈਂ ਅੱਖਾਂ ਨਾਲ ਹੁੰਦੀਆਂ ਦੇਖੀਆਂ ਨੇ। ਐਵੇਂ ਤਾਂ ਨਹੀਂ ਲੋਕ ਕਹਿੰਦੇ ਵੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਬਹੁਤ ਵੱਡੇ ਕਰਨੀ ਵਾਲੇ ਸੰਤ ਹੋਏ ਨੇ। ਦੇਖੋ ਦੁਨੀਆ, ਨਾਲੇ ਹਜੇ ਸੰਡੇ ਨਹੀਂ, ਸੰਡੇ ਵਾਲੇ ਦਿਨ ਤਾਂ ਬਹੁਤ ਰਸ਼ ਹੁੰਦਾ।
ਚਲੋ ਆਜੋ, ਮੱਥਾ ਟਿਕਾਈਏ ਤੁਹਾਨੂੰ ਰਾੜਾ ਸਾਹਿਬ ਦੇ, ਕਰਾਈਏ ਦਰਸ਼ਨ।
ਵਧੀਆ ਲੱਗਣ ਲੱਗਿਆ ਨਾ ਪੂਰਾ। ਮੂਹਰੇ ਵਧੀਆ ਘਾਹ ਲਾ ਕੇ, ਗੱਦੀ ਚ ਲਾਈਟਾਂ ਲੂਟਾਂ ਲਾ ਕੇ, ਬੂਟੇ ਬਾਟੇ ਲਾ ਕੇ ਉਹਨਾਂ ਨੇ ਬਹੁਤ ਸੋਹਣਾ ਬਣਾਤਾ। ਦੇਖੋ ਤੁਹਾਨੂੰ ਸਾਰਾ ਦਿਖਾਊਂਗਾ।
ਪਹਿਲਾਂ ਆਪਾਂ ਚੱਲਦੇ ਹਾਂ ਦਰਸ਼ਨ ਕਰਨ, ਦਰਬਾਰ ਸਾਹਿਬ 'ਚ ਚੱਲਦੇ ਹਾਂ, ਫਿਰ ਤੁਹਾਨੂੰ ਬਾਬਾ ਜੀ ਦੀ ਜਗ੍ਹਾ 'ਤੇ ਲੈ ਕੇ ਜਾਵਾਂਗੇ ਆਪਾਂ ਅੰਦਰ। ਭੌਰਾ ਸਾਹਿਬ ਪਰ ਹੁਣ ਬੰਦ ਹੋ ਗਿਆ, ਹੁਣ 5 ਵਜੇ ਤੱਕ ਹੀ ਓਪਨ ਹੁੰਦਾ।
ਇੱਧਰ ਤੁਸੀਂ ਦੇਖੋ ਆਹ ਸਾਰਾ ਇੱਧਰ ਲੰਗਰ ਹਾਲ ਵਗੈਰਾ ਸਾਰਾ ਕੁਝ ਇੱਧਰ ਨਵਾਂ ਬਣਾਤੀ ਇਮਾਰਤ।
ਆਪਾਂ ਆ ਗਏ ਅੰਦਰ ਦਰਬਾਰ ਸਾਹਿਬ 'ਚ। ਆ ਗਏ ਆਪਾਂ ਦਰਬਾਰ ਸਾਹਿਬ ਦੇ ਵਿੱਚ। ਵਾਹਿਗੁਰੂ ਵਾਹਿਗੁਰੂ। ਦੇਖੋ ਜੀ, ਦੁਨੀਆ ਬਹੁਤ ਆਉਂਦੀ ਆ, ਦੂਰੋਂ ਦੂਰੋਂ ਦੁਨੀਆ ਆਈ ਹੋਈ ਆ। ਭਾਗਾਂ ਵਾਲਾ ਬੰਦਾ ਜਿਹੜਾ ਇੱਥੇ ਦਰਸ਼ਨ ਕਰਕੇ ਜਾਂਦਾ ਵਾ। ਬਾਕੀ ਤੁਹਾਨੂੰ ਬਾਬਾ ਜੀ ਦੇ ਅੰਦਰ ਬਹੁਤ ਫੋਟੋਆਂ ਲੱਗੀਆਂ ਉਹਨਾਂ ਦੇਖੋ, ਬਹੁਤ ਜ਼ਿਆਦਾ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਅੰਦਰ। ਆ ਦੇਖੋ, ਸਾਰੇ ਦਰਬਾਰ ਸਾਹਿਬ 'ਚ ਲਾਈਆਂ ਹੋਈਆਂ ਨੇ। ਸਮੇਂ ਸਮੇਂ ਦੇ ਨਾਲ ਜਿੱਦਾਂ ਵੀ ਬਾਬਾ ਜੀ ਦੀ ਦਿੱਖ ਸੀਗੀ, ਉੱਦਾਂ ਉੱਦਾਂ ਐਂਡ ਤੱਕ, ਜਿੱਦਾਂ ਤੱਕ ਬਾਬਾ ਜੀ ਦੇ ਜੋਤੀ ਜੋਤ ਸਮਾਏ ਨੇ, ਉਦੋਂ ਤੱਕ ਸਾਰੀਆਂ ਫੋਟੋਆਂ ਲਾਈਆਂ ਹੋਈਆਂ ਨੇ ਇੱਥੇ। ਸੰਗਤ ਆਈ ਜਾਂਦੀ ਆ, ਜਾਈ ਜਾਂਦੀ ਆ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਤੇ ਬਾਬਾ ਜੀ ਦੀ ਥੋੜ੍ਹੀ ਪਿੱਛੇ ਵੀ ਜਗ੍ਹਾ ਹੈਗੀ ਆ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ, ਤੁਹਾਨੂੰ ਉਹ ਵੀ ਦਿਖਾਉਂਦੇ ਆਪਾਂ, ਤੁਹਾਨੂੰ ਉੱਥੇ ਦਰਸ਼ਨ ਕਰਾਉਂਦੇ ਆ।
ਇਹ ਪਿੱਛੇ ਬਾਬਾ ਜੀ ਦਾ ਭੌਰਾ ਸਾਹਿਬ ਵੀ ਇੱਥੇ ਬਣਿਆ ਹੋਇਆ।
ਉਹ ਦੇਖੋ ਸਾਹਮਣੇ ਉਹ ਜਗ੍ਹਾ ਆ ਗਈ,
ਆਹ ਭੌਰਾ ਸਾਹਿਬ ਤਾਂ 5 ਵਜੇ ਬੰਦ ਹੋ ਜਾਂਦਾ ਤੇ ਆਹ ਬਾਬਾ ਜੀ ਬਹਿੰਦੇ ਹੁੰਦੇ ਸੀਗੇ, ਹੁਣ ਕਰਾਉਣੇ ਦਰਸ਼ਨ।
ਤੁਹਾਨੂੰ ਇੱਥੇ ਵੀ ਦਰਸ਼ਨ ਕਰਾਉਣੇ ਆ। ਅਤੇ ਭੌਰਾ ਸਾਹਿਬ ਤਾਂ ਹੁਣ ਬੰਦ ਹੋ ਗਿਆ ਹੁਣ, ਕਿਉਂ ਅਸੀਂ ਲੇਟ ਆਏ ਸੀਗੇ, ਕਾਫੀ ਟਾਈਮ ਹੋ ਗਿਆ, ਤਾਂ ਕਰਕੇ ਭੌਰਾ ਸਾਹਿਬ ਬੰਦ ਹੋ ਜਾਂਦਾ, 5 ਵਜੇ ਬੰਦ ਹੋ ਜਾਂਦਾ। ਹੁਣ ਤਾਂ ਹਨੇਰਾ ਹੋ ਗਿਆ ਸੀ। ਆਹ ਦੇਖੋ ਬਾਬਾ ਜੀ ਦੀ ਜਗ੍ਹਾ ਬਣਾਈ ਆ, ਬੜੀ ਸੋਹਣੀ ਇੱਥੇ ਰਹੇ ਆ। ਬਾਕੀ ਫੁੱਲ ਬੂਟੇ ਲਾ ਕੇ ਨਾਲ ਆ ਦਿਖਾਉਣਾ ਤੁਹਾਨੂੰ। ਆਹ ਦੇਖੋ, ਇਹ ਅਸਲੀ ਫੁੱਲ ਨੇ, ਆਹ ਦੇਖਣ ਨੂੰ ਇੱਦਾਂ ਲੱਗਦਾ ਜਿਵੇਂ ਡੁਪਲੀਕੇਟ ਹੁੰਦੇ ਨਾ।
ਫੁੱਲ ਦੇ ਲਈ ਅਸਲੀ ਨੇ ਦੇਖਣ ਨੂੰ ਤੁਸੀਂ ਨਕਲੀ ਲੱਗਦੇ ਨੇ ਤੁਹਾਨੂੰ ਸਾਰਿਆਂ ਨੂੰ।
ਸਾਰਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਦਾਂ ਹੀ ਲੱਗੇ ਹੋਏ ਨੇ। ਬਹੁਤ ਕੇਅਰ ਕੀਤੀ ਜਾਂਦੀ ਆ ਘਾਹ ਦੀ ਵੀ ਅਤੇ ਫੁੱਲ ਬੂਟਿਆਂ ਦੀ ਵੀ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਦੂਜੇ ਪਾਸੇ। ਵਾਹਿਗੁਰੂ। ਲੰਗਰ ਹਾਲ ਵੀ ਦਿਖਾਉਣਾ ਮੈਂ ਤੁਹਾਨੂੰ, ਨਵਾਂ ਬਣ ਗਿਆ ਲੰਗਰ ਹਾਲ।
ਲਾਈਟਾਂ ਲੂਟਾਂ ਵੀ ਨਹੀਂ ਸੀਗੀਆਂ, ਹੁਣ ਲੱਗੀਆਂ ਨਵੀਆਂ ਇਹ।
ਆਹ ਦੇਖੋ, ਆਹ ਸਾਰਾ ਇੱਧਰੋਂ ਇਮਾਰਤ ਆ ਸਾਹਮਣੇ ਜੋ ਦਿਖ ਰਹੀ ਆ, ਇਹ ਸਾਰੀ ਚੇਂਜ ਕਰਤੀ।
ਐਨ ਇੰਝ ਲੱਗਦਾ ਮੈਨੂੰ ਐਂ ਲੱਗਦਾ ਬੰਦਾ ਅਨੰਦਪੁਰ ਸਾਹਿਬ ਆਇਆ ਹੁੰਦਾ ਧਾਰਮਿਕ ਨੇ, ਉੱਥੇ ਇੱਦਾਂ ਹੀ ਲੱਗਦਾ ਹੁੰਦਾ ਵਾ।
ਆਹ ਪਾਰਕ ਵੀ ਹੁਣੀ ਬਣੀ ਆ ਸਾਰੀ, ਅਤੇ ਆਹ ਲਾਈਟਾਂ ਲੂਟਾਂ ਲਾ ਕੇ ਬਹੁਤ ਸੋਹਣਾ ਬਣਾ ਤਾ। ਆਹ ਦੇਖੋ, ਇੱਧਰੋਂ ਬੜਾ ਸੋਹਣਾ ਲੱਗਦਾ ਦੇਖਣ ਨੂੰ ਹੀ। ਸੰਗਤ ਆ ਕੇ ਪਾਰਕ ਦੇ ਵਿੱਚ ਬਹਿੰਦੀ ਆ, ਖੁੱਲ੍ਹੀ ਡੁੱਲੀ ਜਗ੍ਹਾ ਵਾ।
ਮੈਂ ਪਾਰਕ ਦੇ ਨਾਲ ਵੱਟ ਕੱਢੇ ਪਏ ਨੇ, ਬਹੁਤ ਸੋਹਣਾ ਬਣਾਤਾ ਯਾਰ।
ਫੁੱਲ ਬੂਟੇ ਆ ਦੇਖੋ,
ਨਾਲ ਹੀ ਨਾਲ
ਦੇਖਣ ਤੁਹਾਨੂੰ ਪਤਾ ਚੱਲ ਰਿਹਾ ਹੋਊਗਾ ਕਿੰਨਾ ਸੋਹਣਾ ਬਣਾਤਾ ਅੰਦਰੋਂ।
ਹੈ ਨਾ ਗੱਲਬਾਤ। ਉੱਧਰ ਤਾਂ ਬਹੁਤ ਸੋਹਣਾ ਬਣਾਤਾ, ਕਾਫੀ ਟਾਈਮ ਲੱਗ ਰਿਹਾ ਅੰਦਰ
ਬਹੁਤ ਦਿਲ ਲੱਗਦਾ ਇੱਥੇ ਬੈਠ ਕੇ ਘਾਹ 'ਤੇ, ਦਿਲ ਕਰਦਾ ਬੰਦਾ ਬੈਠਾ ਰਹੇ, ਮੁੜ ਕੇ ਘਰੇ ਆਉਣ ਨੂੰ ਦਿਲ ਹੀ ਨਹੀਂ ਕਰਦਾ। ਆਹ ਦੇਖੋ, ਪੂਰੀ ਕਟਾਈ ਕਟੂਈ ਕਰਕੇ ਰੱਖਦੇ ਆ ਫੁੱਲ ਬੂਟਿਆਂ ਦੀ, ਸੰਭਾਲ ਬਹੁਤ ਕਰਦੇ ਨੇ। ਅਤੇ ਤੁਹਾਨੂੰ ਲੰਗਰ ਹਾਲ ਦੇ ਵੀ ਮੈਂ ਦਰਸ਼ਨ ਕਰਾਉਣਾ, ਅਤੇ ਤੁਹਾਨੂੰ ਮੈਂ ਕਰਾਉਣਾ ਦਰਸ਼ਨ ਅੰਦਰ ਜਾ ਕੇ ਲੰਗਰ ਹਾਲ ਦੇ ਵੀ।
ਨਾਲੇ ਆਪਾਂ ਚੱਲਦੇ ਹਾਂ ਲੰਗਰ ਬਹੁਤ ਟਾਈਮ ਬਾਅਦ ਛਕਣਾ ਬਾਈ।
ਆਹ ਐਂਟਰੀ ਆ,
2021 ਚ ਬਣਿਆ ਹੋਇਆ ਹੋਰ।
ਉੱਥੇ ਤੁਹਾਨੂੰ ਜਦ ਅੰਦਰ ਵੜਾਂਗੇ ਆਪਾਂ ਭਾਂਡੇ ਮੂਹਰੇ ਮਿਲ ਜਾਣਗੇ, ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ,
ਇੱਥੋਂ ਭਾਂਡੇ ਲਓ, ਭਾਂਡੇ ਲੈ ਕੇ ਫਿਰ ਅੰਦਰ ਜਾਓ,
ਕੌਲੀਆਂ, ਪਲੇਟਾਂ, ਗਲਾਸ, ਜੋ ਵੀ ਤੁਸੀਂ ਛਕਣਾ ਚਾਹੁੰਦੇ ਹੋ ਉਹ ਤੁਹਾਨੂੰ ਇੱਥੋਂ ਪਹਿਲਾਂ ਹੀ ਮਿਲ ਜਾਣਗੇ ਭਾਂਡੇ।
ਜੋ ਲੈਣਾ ਚਾਹੁੰਦੇ ਹੋ ਕੌਲੀ, ਗਲਾਸ, ਜੋ ਵੀ ਤੁਸੀਂ ਖਾਣਾ
ਅਤੇ ਆਹ ਦੇਖੋ ਲੰਗਰ ਹਾਲ ਕਿੱਡਾ ਵੱਡਾ, ਬਹੁਤ ਸੋਹਣਾ ਬਣਾਤਾ, ਨਾਲੇ ਨਵਾਂ ਬਣਿਆ ਵਾ।
ਜੋ ਵੀ ਤੁਸੀਂ ਛਕਣਾ। ਆਹ ਲੰਗਰ ਹਾਲ ਆ, ਦੇਖ ਲਓ ਜੀ।
ਦੇਖੋ ਕਾਫੀ ਵੱਡਾ ਵਾ, ਜਿੰਨੀ ਮਰਜ਼ੀ ਸੰਗਤ ਆ ਕੇ ਲੰਗਰ ਛਕ ਸਕਦੀ ਆ। ਆਹ ਸਰੋਵਰ ਵਾਲੀ ਸਾਈਡ ਆ, ਇਹ ਵੀ ਸਾਰੀ ਇਮਾਰਤ ਨਵੀਂ ਬਣਾਤੀ ਇੱਧਰ। ਚਲੋ ਠੀਕ ਆ, ਮੈਂ ਤੁਹਾਨੂੰ ਇਹ ਦਰਸ਼ਨ ਕਰਾਉਣੇ ਸੀ। ਮੈਂ ਆਇਆ ਸੀ ਮੱਥਾ ਟੇਕਣ, ਚਲੋ ਮੈਂ ਕਿਹਾ ਦਰਸ਼ਨ ਕਰਾਉਣਾ ਜੀ।